ਪੰਜਾਬ ਸਰਕਾਰ ਮੁਰਦਾਬਾਦ। ਕੁਰਕੀ ਕੁਰਕੀ ਚੱਕ ਦਿਆਂਗੇ, ਤੇ ਗੋਡਾ ਰੱਖ ਦਿਆਂਗੇ,
ਤੇ ਗੋਡਾ ਰੱਖ ਦਿਆਂਗੇ। ਇੱਕੀ ਦੁੱਕੀ ਚੱਕ ਦਿਆਂਗੇ, ਤੇ ਗੋਡਾ ਰੱਖ ਦਿਆਂਗੇ। ਅਸੀਂ ਨਹੀਂ ਡਰਦੇ ਤੇਰੀ ਕੁਰਕੀ ਤੋਂ, ਖਿੱਚ ਲਿਆਂਗੇ ਕੁਰਸੀ ਤੋਂ। ਅਸੀਂ ਨਹੀਂ ਡਰਦੇ ਤੇਰੀ ਕੁਰਕੀ ਤੋਂ, ਖਿੱਚ ਲਿਆਂਗੇ ਕੁਰਸੀ ਤੋਂ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਭਗਵੰਤ ਮਾਨ ਮਰ ਗਿਆ ਝਾੜੂ ਥੱਲੇ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਜੀ ਆਪਣਾ ਜੀ?
ਮੇਰਾ ਨਾਮ ਰਾਹੁਲ ਹੈ ਜੀ।
ਤੇ ਕੀ ਇਹ ਜਿਹੜੀ ਹੜਤਾਲ ਚੱਲਦੀ ਪਈ ਹੈ, ਕਾਹਦੇ ਸਬੰਧ ਦੇ ਵਿੱਚ ਚੱਲਦੀ ਪਈ ਹੈ ਜੀ?
ਇਹ ਜੀ ਦਿੱਲੀ ਤੋਂ ਜਿਹੜੀ ਮਾਨ ਸਾਹਿਬ ਦੀ ਸਰਕਾਰ ਆ ਜੀ, ਉਹਨਾਂ ਨੇ ਕੋਈ ਠੇਕਾ ਲਿਆ ਕੇ ਜਾਰੀ ਕੀਤਾ ਹੈ, ਕੋਈ ਮਤਾ ਪਾਸ ਕੀਤਾ ਹੈ ਵੀ ਠੇਕੇ ਤੇ ਜਿੰਨਾ ਵੀ ਕੰਮ ਆ, ਸਾਰਾ ਸਰਕਾਰੀ ਕੰਮ ਆ, ਉਹ ਠੇਕੇ ਤੇ ਦਿੱਤਾ ਜਾਵੇਗਾ। ਤੇ ਉਸ ਉਸ ਕਾਰਨ ਅਸੀਂ ਹੜਤਾਲ ਤੇ ਜਾ ਰਹੇ ਹਾਂ।
ਇਹ ਠੇਕੇ ਤੇ ਕਿਹੜਾ ਚੱਲਣ ਦਿੱਤਾ ਜਾਊਗਾ ਕੰਮ? ਜਿਹੜਾ ਸਫਾਈ ਦਾ ਕੰਮ ਠੇਕੇ ਤੇ ਦਿੱਤਾ ਜਾਊਗਾ?
ਹਾਂਜੀ, ਉਹ- ਉਹ ਕੰਮ ਜਿਹੜਾ ਸਫਾਈ ਦਾ, ਜਿੰਨਾ ਵੀ ਸਫਾਈ ਦਾ ਕੰਮ ਆ, ਉਹ ਸਾਰਾ ਠੇਕੇ ਤੇ ਦਿੱਤਾ ਜਾਊਗਾ। ਉਹ ਇਸ ਕਰਕੇ ਅਸੀਂ ਹੜਤਾਲ ਤੇ ਬੈਠੇ ਹਾਂ।
ਓਕੇ।
ਤੇ ਅੱਜ ਸਾਡੇ ਨਾਲ ਗੱਲ ਹੋਈ ਆ, ਐਮਸੀ ਸਾਹਿਬਾਨ ਸੀ ਕੁਝ ਸਾਡੇ ਵਿੱਚ, ਉਹਨਾਂ ਨੇ ਸਾਨੂੰ ਕਿਹਾ ਹੈ ਵੀ ਤੁਸੀਂ ਜੇ ਨਹੀਂ ਕੂੜਾ ਚੱਕਦੇ ਤਾਂ ਅਸੀਂ ਆਪਣੇ ਨਵੇਂ ਬੰਦੇ ਬੁਲਾ ਕੇ, ਡਰਾਈਵਰ ਬੁਲਾ ਕੇ ਅਸੀਂ ਜਿੰਨਾ ਵੀ ਸ਼ਹਿਰ ਸ਼ਹਿਰ ਦੀ ਗੰਦਗੀ ਆ, ਸਾਰੀ ਸਾਫ਼ ਕਰਾ ਦੇਣੀ ਆ। ਦੇਖੋ, ਸਾਡਾ ਹਥਿਆਰ ਹੀ ਸਫਾਈ ਆਹੀ ਆ, ਗੰਦਗੀ ਆ, ਕੂੜਾ ਆ। ਜਿਹੜਾ ਸਾਡਾ ਹਥਿਆਰ ਹੀ ਸਾਡੇ ਤੋਂ ਖੋਇਆ ਗਿਆ, ਫਿਰ ਅਸੀਂ ਕਾਹਦੇ ਰਹਿ ਗਏ? ਅਸੀਂ ਤਾਂ ਕਿਸੇ ਚੀਜ਼ ਦੇ ਨਹੀਂ ਰਹੇ। ਸਾਡੇ ਨਾਲ ਤਾਂ ਸਰਾਸਰ ਧੱਕਾ ਹੋ ਰਿਹਾ ਜੀ ਇਹ ਚਮਕੌਰ ਸਾਹਿਬ ਦੇ ਵਿੱਚ।
ਨਹੀਂ, ਇਹ ਸਾਰੇ ਪੰਜਾਬ 'ਚ ਚੱਲਦੀ ਪਈ ਤਾਂ
ਇਹ ਸਾਰੇ ਆਲ ਪੰਜਾਬ ਦੇ ਵਿੱਚ ਹੜਤਾਲ ਚੱਲ ਰਹੀ ਹੈ ਜੀ।
ਠੀਕ ਆ। ਜਿੱਦਾਂ ਹੁਣ ਅੱਗੇ ਦੇਖੋ, ਵੱਡਾ ਇੱਕ ਕਹਿੰਦਾ ਵਾ ਜਿਹੜਾ ਹਿੰਦੂ ਧਰਮ ਦਾ ਜਿਹੜਾ ਇੱਥੇ ਜਿਹੜਾ ਤਿਉਹਾਰ ਆ ਰਿਹਾ, ਦੁਸਹਿਰਾ ਆ ਰਿਹਾ, ਉਹਦੇ ਸਬੰਧ ਨੂੰ ਲੈ ਕੇ ਜਿਹੜੀ ਗੰਦਗੀ ਵੱਧਦੀ ਜਾ ਰਹੀ ਆ।
ਦੇਖੋ ਜੀ, ਜਦੋਂ ਗਰੀਬ ਦੀ ਸੁਣਨੀ ਨਹੀਂ ਕਿਸੇ ਨੇ, ਜਦੋਂ ਗਰੀਬ ਨੂੰ ਕੋਈ ਆਪਣਾ ਕੋਈ ਅਹੁਦਾ ਹੀ ਨਹੀਂ ਦੇਣਾ, ਨਾ ਤਾਂ ਕੋਈ ਸੈਲਰੀ ਚੱਜ ਨਾਲ ਪੈਂਦੀ ਆ, ਨਾ ਕੋਈ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਕੁਝ ਵੀ, ਨਾ ਸਾਡਾ ਮੈਡੀਕਲ ਹੋ ਰਿਹਾ, ਨਾ ਸਾਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਮਿਲ ਰਹੀ ਹੈ, ਕੋਈ ਸੋਲੂਸ਼ਨ ਨਹੀਂ ਮਿਲ ਰਿਹਾ ਸਾਨੂੰ ਕਿਸੇ ਤਰ੍ਹਾਂ ਦਾ ਵੀ, ਫਿਰ ਤਾਂ ਗੰਦਗੀ ਫੈਲਣੀ ਫੈਲਣੀ ਹੈ ਜੀ।
ਨਾ ਸਾਨੂੰ ਡੀਸੀ ਰੇਟ,
ਨਾ ਸਾਨੂੰ ਡੀਸੀ ਰੇਟ ਮਿਲਦਾ, ਫਿਰ ਤਾਂ ਗੰਦਗੀ ਫੈਲਣੀ ਹੈ ਜੀ। ਹੁਣ ਅਸੀਂ ਕੀ ਕਰੀਏ?
ਕੰਮ ਤੋਂ ਨਹੀਂ ਭੱਜਦੇ ਹੈਗੇ।
ਅਸੀਂ ਅਸੀਂ ਕੰਮ ਤੋਂ ਨਹੀਂ ਭੱਜਦੇ, ਅਸੀਂ ਕੰਮ ਕਰਾਂਗੇ। ਇੱਕ ਦਿਨ ਦੇ ਵਿੱਚ ਸਾਰਾ ਕੂੜਾ ਸਾਫ਼ ਕਰ ਦਾਂਗੇ ਅਸੀਂ ਇੱਕ ਦਿਨ ਦੇ ਵਿੱਚ। ਸਾਡੇ ਹੱਕਾਂ ਲਈ ਤਾਂ ਅੱਗੇ ਤਾਂ ਆਓ, ਸਾਡੇ ਹੱਕਾਂ ਲਈ ਅੱਗੇ ਆ ਕੇ ਖੜੋ ਤਾਂ ਸਹੀ।
ਸਾਡੀਆਂ ਮੰਗਾਂ ਮਨਜ਼ੂਰ
ਮ- ਸਾਡੀਆਂ ਮੰਗਾਂ ਮਨਜ਼ੂਰ ਕਰੋ, ਅਸੀਂ ਕਿ- ਸਾਰਾ ਇੱਕ ਦਿਨ ਦੇ ਵਿੱਚ ਸਾਫ਼ ਕਰ ਦਾਂਗੇ।
ਹੁਣ ਤੱਕ ਹੁਣ ਤੱਕ ਤੁਹਾਡੀ ਗੱਲਬਾਤ ਐਮਐਲਏ ਨਾਲ ਜਾਂ ਕਿਸੇ ਹੋਰ ਰਾਜਨੀਤਿਕ ਬੰਦੇ ਨਾਲ ਹੋਈ?
ਕਿਸੇ ਨੇ- ਕਿਸੇ ਨੇ ਜੀ ਸਾਡੀ ਕੋਈ ਸੁਣਵਾਈ ਨਹੀਂ ਕਰੀ। ਚਮਕੌਰ ਸਾਹਿਬ ਦੇ ਜਿੰਨੇ ਵੀ ਐਮਸੀ ਸਾਹਿਬਾਨ ਨੇ, ਕਿਸੇ ਨੇ ਸਾਡੀ ਅੱਗੇ ਕੋਈ ਪੁੱਛ ਜਾਂ ਪੜਤਾਲ ਕਿਸੇ ਨੇ ਨਹੀਂ ਕਰੀ। ਸਿਰਫ ਅਸੀਂ ਹੜਤਾਲ ਤੇ ਹੀ ਬੈਠੇ ਹਾਂ।
ਕਿੰਨੇ ਕਿੰਨੇ ਦਿਨ ਹੋ ਗਏ ਜੀ ਹੜਤਾਲ ਚੱਲਦੀ?
ਅੱਜ ਅੱਜ ਗਿਆਰ੍ਹਵਾਂ ਦਿਨ ਆ ਜੀ ਹੜਤਾਲ ਦਾ।
ਗਿਆਰ੍ਹਵਾਂ ਦਿਨ?
ਹਾਂਜੀ।
ਤੇ ਗਿਆਰਾਂ ਦਿਨ ਦੇ ਵਿੱਚ ਕੋਈ ਕਹਿੰਦਾ ਵਾ ਤੁਹਾਡੇ ਕੋਲ ਪਹੁੰਚਿਆ ਨਹੀਂ ਲੀਡਰ, ਕੋਈ ਨਹੀਂ ਪਹੁੰਚਿਆ ਰਾਜਨੀਤਿਕ?
ਕੋਈ ਲੀਡਰ ਨਹੀਂ ਪਹੁੰਚਿਆ, ਕੋਈ ਸਾਡੀ ਸੁਣਵਾਈ ਨਹੀਂ ਹੋਈ ਜੀ। ਬਕਾਇਦਾ ਸਾਨੂੰ ਧਮਕੀਆਂ ਦੇਈ ਜਾਂਦੀ ਹੈ ਜੀ, ਅਗਰ ਤੁਸੀਂ ਨਾ ਹਟੇ ਤਾਂ ਤੁਹਾਨੂੰ ਕੰਮ ਦੇ ਵਿੱਚੋਂ ਕੱਢਿਆ ਜਾਊਗਾ, ਤੁਹਾਡੀਆਂ ਨੌਕਰੀਆਂ ਖੋਹੀਆਂ ਜਾਣਗੀਆਂ। ਸਾਨੂੰ ਧਮਕੀਆਂ ਮਿਲ ਰਹੀਆਂ ਜੀ।
ਤੁਹਾਡੇ ਮਤੇ ਨਹੀਂ ਪੈਣੇ।
ਤੁਹਾਡੇ ਮਤੇ ਨਹੀਂ ਪੈਣੇ ਹੈਗੇ ਪੱਕਿਆਂ ਦੇ।
ਠੀਕ ਹੈ ਜੀ। ਕਹਿੰਦਾ ਆਪਾਂ ਕੱਚੇ ਮੁਲਾਜ਼ਮਾਂ ਚਾਹੁੰਦੇ ਆ?
ਹਾਂਜੀ, ਅਸੀਂ ਕੱਚੇ ਮੁਲਾਜ਼ਮਾਂ ਚਾਹੁੰਦੇ ਹਾਂ ਜੀ।
ਅਸੀਂ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲ
ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲ ਦੇ ਸਾਰੇ ਹੀ ਜਿੰਨੇ ਮੁਲਾਜ਼ਮ ਨੇ, ਸਾਰੇ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲ ਦੇ ਕੰਮ ਕਰਦੇ ਆ ਜੀ।
ਪੱਕੇ ਹੈਗੇ ਆ ਕੁਝ ਮੁਲਾਜ਼ਮ ਇੱਥੇ?
ਚਾਰ ਪੱਕੇ ਮੁਲਾਜ਼ਮ ਨੇ ਜੀ, ਉਹ ਸਾਡੇ ਤੋਂ ਉਹਦਾ ਧੱਕਾ, ਉਹਨਾਂ ਨਾਲ ਵੀ ਧੱਕਾਸ਼ਾਹੀ ਹੋ ਰਹੀ ਆ, ਉਹ ਸਾਡੇ ਨਾਲ ਧੱਕਾਸ਼ਾਹੀ ਕਰ ਰਹੇ ਨੇ।
ਉਹ ਧੱਕਾਸ਼ਾਹੀ
ਓਕੇ।
ਹਾਂਜੀ,
ਤੇ ਕੀ ਬੇਨਤੀ ਕਰਨੀ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਬੇਨਤੀ ਇਹੀ ਕਰਨਾ ਚਾਹੁੰਦੇ ਆ ਵੀ ਸਾਡਾ ਸਾਥ ਦਿਓ, ਜਿੰਨੇ ਵੀ ਸ਼ਹਿਰ ਪ੍ਰਤੀ ਜਿੰਨੇ ਵੀ ਸਾਹਿਬਾਨ ਨੇ ਸਾਡਾ ਸਾਥ ਦਿਓ ਤੇ ਆਹ ਜਿਹੜੀ ਜਿਹੜਾ ਕੰਮ ਆ ਸਾਡਾ, ਇਹਨੂੰ ਅਸੀਂ ਅੱਗੇ ਲੈ ਕੇ ਜਾਈਏ।
ਠੀਕ ਹੈ ਜੀ, ਧੰਨਵਾਦ।
ਬੇਨਤੀ ਇੱਕ ਹੋਰ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਪ੍ਰਤਾਪ ਆ ਜੀ।
ਹਾਂਜੀ।
ਮੈਂ ਬੇਨਤੀ ਕਰਦਾ ਜੀ, ਸ਼੍ਰੀ ਚਮਕੌਰ ਸਾਹਿਬ ਪਾਵਨ ਪਵਿੱਤਰ ਧਰਤੀ ਆ ਜੀ ਜਿਹੜੀ, ਇਹ ਇੱਕ ਸੌ ਤਰਤਾਲੀ ਕਮੇਟੀਆਂ ਦੇ ਵਿੱਚੋਂ ਪਹਿਲੇ ਨੰਬਰ ਤੇ ਆਈ ਆ ਜੀ। ਇਹ ਸਾਡੇ ਸਾਰੇ ਵੀਰ ਭੈਣਾਂ ਜਿਹੜੀਆਂ ਕੰਮ ਕਰਦੀਆਂ ਤਾਂ ਹੀ ਇੱਕ ਸੌ ਤਰਤਾਲੀ ਕਮੇਟੀਆਂ ਦੇ ਵਿੱਚੋਂ ਪਹਿਲੇ ਨੰਬਰ ਤੇ ਆਈ ਆ ਜੀ। ਇਹ ਸਾਨੂੰ ਮਾਣ ਆ ਜੀ ਇਸ ਗੱਲ ਦਾ, ਪਰ ਇਸ ਗੱਲ ਕਰਕੇ ਸਾਨੂੰ ਬਹੁਤ ਜ਼ਿਆਦਾ ਪਿੱਛੇ ਧੱਕਿਆ ਜਾਂਦਾ ਜੀ। ਅਸੀਂ ਇਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਰਿਕੁਐਸਟ ਕਰਦੇ ਹਾਂ, ਜਿੰਨੇ ਵੀ ਸਾਡੇ ਭੈਣ ਭਾਈ ਆ ਉਹਨਾਂ ਨੂੰ ਪੱਕੇ ਕੀਤੇ ਜਾਣ, ਉਹਨਾਂ ਦੀਆਂ ਸੈਲਰੀਆਂ ਵਧਾਈਆਂ ਜਾਣ। ਬਸ ਇਹਨਾਂ ਦੀ ਬੇਨਤੀ ਕਰਦੇ ਹਾਂ।
ਠੀਕ।
ਸਾਡੀ ਸੈਲ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਮੀਨੂ ਰਾਣੀ ਹੈ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਰ, ਸਾਡੀ ਤਾਂ ਬੇਨਤੀ ਇਹੀ ਹੈ, ਪਹਿਲਾਂ ਤਾਂ ਅਸੀਂ ਮੀਡੀਆ ਦਾ ਧੰਨਵਾਦ ਕਰਦੇ ਹਾਂ, ਸਾਡੀ ਅਪੀਲਾਂ ਸੁਣਨ ਲਈ ਆਏ ਆ ਤੁਸੀਂ, ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ। ਤੇ ਸਾਡੀ ਬੇਨਤੀਆਂ ਇਹੀ ਹੈ ਜੀ, ਸਾਡੀਆਂ ਮੰਗਾਂ ਸਾਰੀਆਂ ਕੋਈ ਬੜੀਆਂ ਨਹੀਂ ਹੈਗੀਆਂ। ਸਾਡੇ ਕੱਚੇ ਮੁਲਾਜ਼ਮ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲ ਤੋਂ ਸੇਵਾ ਕਰ ਰਹੇ ਆ ਚਮਕੌਰ ਸਾਹਿਬ ਦੀ ਧਰਤੀ ਤੇ। ਸਾਡੀਆਂ ਮੰਗਾਂ ਪੂਰੀਆਂ ਹੋ ਜਾਣ, ਅਸੀਂ ਪੱਕੇ ਹੋ ਜਾਈਏ। ਤੇ ਅਸੀਂ ਸੇਵਾ ਕਰਨ ਤੋਂ ਅਸੀਂ ਵਾਂਝੇ ਨਹੀਂ ਹੁੰਦੇ। ਅਸੀਂ ਸੇਵਾ ਦਿਨ ਰਾਤ ਕਰਕੇ ਹੀ, ਜੋ ਗੰਦਗੀ ਹੋਊਗੀ ਸ਼ਹਿਰ ਤੇ ਸਾਨੂੰ ਵੀ ਦਿਖਦੀ ਆ, ਗੁਰੂ ਦੀ ਨਗਰੀ 'ਚ ਗੰਦ ਪਿਆ ਸੀ, ਸਫਾਈ ਕਰਨ ਵਾਲੇ ਸੀ, ਸਾਨੂੰ ਵੀ ਬੁਰਾ ਲੱਗਦਾ, ਪਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਅਸੀਂ ਵੀ ਕੀ ਕਰੀਏ? ਅਸੀਂ ਵੀ ਬੱਚੇ ਇਹ ਗੰਦਗੀ ਸਾਫ਼ ਕਰਕੇ ਪਾਲ ਰਹੇ ਹਾਂ। ਗੰਦਗੀ ਦੇ ਨਾਲ ਘੁਲਣਾ ਕੋਈ ਹਾਸੀ ਖੇਡ ਨਹੀਂ ਪਿਆ। ਗੰਦਗੀ ਚੱਕਣੀ, ਸਾਡੇ ਬੱਚਿਆਂ ਨੂੰ ਪੁੱਛ ਕੇ ਦੇਖੋ, ਕੋਲ ਦੀ ਲੰਘਣ ਵਾਲਾ ਵੀ ਮੂੰਹ ਦੇ ਉੱਤੇ ਰੁਮਾਲ ਧਰਦਾ, ਕੁਛ ਕਰਦਾ ਆ। ਸਾਡੇ ਬੱਚੇ ਗੰਦਗੀ ਨਾਲ ਘੁਲਦੇ, ਸਾਡੇ ਬੱਚੇ ਹੱਕ ਹੀ ਮੰਗਦੇ ਆ, ਹੱਕ ਮੰਗ ਸਾਡੇ ਸਹਿਯੋਗ ਕਰਨ ਦੀ ਬਜਾਏ ਸਾਡੇ ਨਾਲ ਵਿਰੋਧਤਾ ਹੋ ਰਹੀ ਆ। ਦੋ ਮਹੀਨੇ ਹੋ ਚੱਲੇ, ਸਾਨੂੰ ਤਨਖਾਹ ਨਹੀਂ ਪਈ।
ਇਹੀ ਧਰਨਾ ਦੋ ਹਜ਼ਾਰ ਬਾਈ ਦੇ ਵਿੱਚ ਜਦ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਸੀ ਜਦ ਵੀ ਚੱਲਿਆ ਸੀ, ਜਦ ਉਹਨਾਂ ਨੇ ਤੁਹਾਡੇ ਨਾਲ ਆ ਕੇ ਵਾਅਦੇ ਵੀ ਕੀਤੇ ਸੀ, ਉਹ ਵਾਅਦਿਆਂ 'ਚ ਕੋਈ ਵਾਅਦਾ ਪੂਰਾ ਨਹੀਂ ਹੋਇਆ ਜੀ?
ਉਹਨਾਂ ਦੇ ਚਾਰ ਬੰਦੇ ਪੱਕੇ ਕੀਤੇ ਆ ਜੀ, ਉਹਨਾਂ ਨੇ ਪੁਰਾਣੇ ਡੀਸੀ ਰੇਟ ਵਾਲੇ ਚੱਕ ਲਏ। ਉਸ ਟਾਈਮ ਅਸੀਂ ਠੇਕੇ ਤੇ ਤੇ ਹੁਣ ਅਸੀਂ ਸਾਨੂੰ ਤਿੰਨ ਸਾਲ ਦਾ ਪੀਰੀਅਡ ਦਿੱਤਾ ਵੀ ਤੁਸੀਂ ਰੈਗੂਲਰ ਹੋਗੇ। ਸਾਨੂੰ ਸਮਝ ਨਹੀਂ ਆਉਂਦੀ ਅਸੀਂ ਰੈਗੂਲਰ ਹੈਗੇ ਆ ਜਾਂ ਨਹੀਂ ਹੈਗੇ, ਸਾਨੂੰ ਨਹੀਂ ਪਤਾ।
ਓਕੇ, ਜਦ ਕੋਈ ਕਹਿੰਦਾ ਵੀ ਜਿਹੜੇ ਚਾਰ ਬੰਦੇ ਪੱਕੇ ਕੀਤੇ ਉਹਨਾਂ ਨੇ ਟੋਟਲ।
ਹਾਂਜੀ ਹਾਂਜੀ।
ਠੀਕ ਹੈ ਜੀ, ਹੁਣ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਪ੍ਰਸ਼ਾਸਨ ਨੂੰ?
ਅਸੀਂ ਪ੍ਰਸ਼ਾਸਨ ਦੇ ਅੱਗੇ ਹੀ ਬੇਨਤੀ ਰੱਖ ਰਹੇ ਹਾਂ ਵੀ ਸਾਨੂੰ ਜੋ ਸਾਡੀਆਂ ਜੋ ਵੀ ਆ, ਸਾਨੂੰ ਠੇਕੇ ਤੇ ਵੇਚ ਰਹੇ ਆ, ਜੋ ਵੀ ਕਰ ਰਹੇ ਆ, ਉਹ ਸਾਰੇ ਕਾਰਵਾਈ ਬੰਦ ਕੀਤੀ ਜਾਵੇ। ਸਾਨੂੰ ਜਿਸ ਤਰ੍ਹਾਂ ਅਸੀਂ ਪੱਕੇ ਪਹਿਲਾਂ ਤੋਂ ਬਜ਼ੁਰਗ ਸਾਡੇ ਹੁੰਦੇ ਆਏ ਆ, ਪਹਿਲਾਂ ਤੋਂ ਚੱਲਦੀ ਆਈ ਆ ਕਮੇਟੀਆਂ, ਉੱਦਾਂ ਹੀ ਅਸੀਂ ਸਰਵਿਸ ਕਰਨੀ ਚਾਹੁੰਦੇ ਹਾਂ। ਉਵੇਂ ਅਸੀਂ ਰਿਟਾਇਰਮੈਂਟਾਂ ਮੰਗਦੇ ਹਾਂ, ਉਵੇਂ ਅਸੀਂ ਪੈਨਸ਼ਨਾਂ ਮੰਗਦੇ ਹਾਂ। ਸਾਡੀਆਂ ਅਪੀਲਾਂ ਇਹੀ ਆ ਕਿ ਸਾਨੂੰ ਪੂਰੀ ਵੇਤਨ ਮਿਲਣਾ ਚਾਹੀਦਾ, ਪੂਰਾ ਸਾਡੇ ਨਾਲ ਸਹਿਯੋਗ ਨਾਲ ਸਾਡੇ ਨਾਲ ਸਰਕਾਰ ਚੱਲੇ। ਅਸੀਂ ਸਰਕਾਰ ਦੇ ਨਾਲ ਸਹਿਯੋਗ ਪੂਰਾ ਕਰਾਂਗੇ, ਅਸੀਂ ਸਫਾਈ ਵੀ ਕਰਾਂਗੇ। ਅਸੀਂ ਮਿਹਨਤ ਕਰਨ ਤੋਂ ਨਹੀਂ ਭੱਜਦੇ, ਅਸੀਂ ਮਿਹਨਤ ਕਰਨ ਦੀ ਖਾਤਰ ਆਉਂਦੇ ਹਾਂ। ਸਿਰਫ ਸਾਡੀਆਂ ਮੰਗਾਂ ਪਿੱਛੇ ਅਸੀਂ ਬੈਠੇ ਹਾਂ, ਅਸੀਂ ਅੱਗੇ ਨਹੀਂ ਬਹਿ ਸਕਦੇ। ਜੇ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੋਣਗੀਆਂ ਤਾਂ ਅਸੀਂ ਬੈਠੇ ਰਹਾਂਗੇ।
ਜੇ ਕਹਿੰਦਾ ਸਰਕਾਰ ਤੁਹਾਡਾ ਕੋਈ ਹੱਲ ਨਹੀਂ ਕਰਦੀ, ਫਿਰ ਇਹ ਜਿਹੜਾ ਧਰਨਾ ਇਦਾਂ ਹੀ ਜਾਰੀ ਚੱਲੂਗਾ ਜੀ?
ਹਾਂਜੀ, ਅਣਮਿੱਥੇ ਸਮੇਂ ਲਈ ਜਾਰੀ ਚੱਲੂਗਾ।
ਹਾਂਜੀ ਹਾਂਜੀ ਅਸੀਂ ਅਸੀਂ ਹਾਂਜੀ ਅਸੀਂ ਤਿਉਹਾਰ ਨਹੀਂ ਦੇਖਣੇ, ਅਸੀਂ ਕੁਛ ਨਹੀਂ ਦੇਖਣੇ। ਸਾਡੇ ਵੀ ਘਰਾਂ 'ਚ ਉਹੀ ਤਿਉਹਾਰ ਆ, ਅਸੀਂ ਵੀ ਹਿੰਦੂ ਆ, ਅਸੀਂ ਵੀ ਸਿੱਖ ਆ, ਅਸੀਂ ਸਭ ਕੁਛ ਹੀ ਆ।
ਸਾਡਾ ਸਾਰਾ ਭਾਈਚਾਰਾ ਹਿੰਦੂ ਵੀ ਆ, ਸੁ- ਸਿੱਖ ਵੀ, ਅਸੀਂ ਸਾਰੇ ਭਾਈਚਾਰੇ ਦੇ ਨਾਲ ਸਹਿਮਤ ਆ। ਅਸੀਂ ਗੁਰੂ ਦੀ ਨਗਰੀ ਦੇ ਵਿੱਚ ਸਾਨੂੰ ਵੀ ਬਹੁਤ, ਅਸੀਂ ਵੀ ਲੰਘਦੇ, ਸਾਨੂੰ ਵੀ ਦੁੱਖ ਲੱਗਦਾ ਵੀ ਸਾਡੀ ਗੁਰੂ ਦੀ ਨਗਰੀ ਦੇ ਵਿੱਚ ਗੰਦਗੀ ਫੈਲ ਰਹੀ ਹੈ। ਅਸੀਂ ਵੀ ਕਹਿੰਦੇ ਗੁਰੂ ਮਹਾਰਾਜ ਸਾਡਾ ਵੀ ਭਲਾ ਕਰੇ, ਸਰਕਾਰ ਸਾਡੀਆਂ ਬੇਨਤੀਆਂ ਕਬੂਲ ਕਰੇ, ਬਸ ਇਦੋਂ ਜ਼ਿਆਦਾ ਅਸੀਂ ਕੁਝ ਨਹੀਂ ਕਹਿਣਾ ਚਾਹੁੰਦੇ।
ਠੀਕ। ਧੰਨਵਾਦ। ਹਾਂਜੀ ਪ੍ਰਧਾਨ ਜੀ, ਅੱਜ ਦਾ ਜਿਹੜਾ ਅਮ, ਧਰਨਾ ਚੱਲ ਰਿਹਾ ਪਿਛਲੇ ਦਸ ਗਿਆਰਾਂ ਦਿਨਾਂ ਤੋਂ, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਫਾਈ ਸੇਵਕਾਂ ਵੱਲੋਂ ਹੜਤਾਲ ਕੀਤੀ ਗਈ ਸੀ ਔਟ ਸੋ ਵੀ ਕਿਸੇ ਕੰਪਨੀ ਨੂੰ ਠੇਕਾ ਦੇਣ ਦੇ ਸੰਬੰਧ ਵੀ ਜੋ ਡੋਰ ਟੂ ਡੋਰ ਕੂੜਾ ਚੱਕਦੇ ਆ ਜਾਂ ਕੋਈ ਟਰਾਲੀ ਵਗੈਰਾ ਤੇ ਬੰਦੇ ਕੰਮ ਕਰਦੇ ਆ, ਵੀ ਉਹ ਕਿਸੇ ਕੰਪਨੀ ਨੂੰ ਠੇਕਾ ਦੇ ਦੇ ਦਿੱਤਾ ਜਾਊਗਾ, ਵੀ ਉਹ ਮਤਾ ਪਾਏ ਗਏ ਆ। ਪਰ ਅਸੀਂ ਸਾਡੀ ਕਮੇਟੀ ਨੇ ਨਾ ਕੋਈ ਇੱਦਾਂ ਦਾ ਮਤਾ ਪਾਇਆ ਤੇ ਨਾ ਕੋਈ ਇੱਦਾਂ ਦਾ ਟੈਂਡਰ ਲੱਗਿਆ। ਅਸੀਂ ਇਹਨਾਂ ਨੂੰ ਹਰ ਰੋਜ਼ ਬੇਨਤੀ ਕਰਦੇ ਆ, ਈਓ ਸਾਹਿਬ ਨੇ ਵੀ ਕੱਲ੍ਹ ਕਿਹਾ ਸੀਗਾ ਵੀ ਤੁਸੀਂ ਆਪਣੇ ਕੰਮ ਤੇ ਚਲੇ ਜਾਓ। ਅ- ਸਾਡੀ ਕਮੇਟੀ ਨੇ ਤਾਂ ਕੋਈ ਨਾ ਮਤਾ ਪਾਇਆ। ਪਹਿਲਾਂ ਅਸੀਂ ਚਾਰ ਬੰਦਿਆਂ ਨੂੰ ਰੈਗੂਲਰ ਕਰਨ ਦਾ ਮਤਾ ਪਾ ਚੁੱਕੇ ਹਾਂ ਤੇ ਬਾਕੀ ਅਠਤਾਲੀ ਸੀਗੇ ਰੈਗੂਲਰ ਕਰਨ ਦੇ, ਉਹਨਾਂ ਦਾ ਉਹ ਤੀਜੇ ਸਾਲ ਦੇ ਪੀਰੀਅਡ ਦੇ ਵਿੱਚ ਚੱਲ ਰਹੇ ਆ, ਉਹਨਾਂ ਦਾ ਵੀ ਅਸੀਂ ਮਤਾ ਪਾ ਪਾ ਪਾਤਾ ਸੀਗਾ। ਤੇ ਹੁਣ ਇਹ ਕੁਛ ਆਊਟਸੋਰਸ ਆ, ਕੁਛ ਡਰਾਈਵਰ ਆ। ਅੱਜ ਅਸੀਂ ਇਹੀ ਕਿਹਾ ਸੀਗਾ ਵੀ ਕੋਈ ਡਰਾਈਵਰ, ਜਿਹੜੇ ਡਰਾਈਵਰ ਆ ਵੀ ਉਹ ਬੀਬੀਆਂ ਜਿਹੜਾ ਆਪਣੇ ਆਪ ਆਈਆਂ ਸੀ, ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਅਸੀਂ ਕੰਮ ਕਰਨਾ ਚਾਹੁੰਦੀਆਂ, ਵੀ ਸਾਨੂੰ ਮਸ਼ੀਨਰੀ ਦਵਾ ਦਿਓ, ਕੋਈ ਡਰਾਈਵਰ ਚਲੇ ਜਾਣ ਤੇ ਸਾਡੇ ਸਾਡੇ ਨਾਲ, ਵੀ ਅਸੀਂ ਕੂੜਾ ਚੱਕ ਕੇ ਪੱਲੀਆਂ ਦੇ ਨਾਲ ਪਾ ਲੈਂਦੀਆਂ। ਜਦੋਂ ਮੈਂ ਦੋ ਮੈਂ ਤੇ ਸੁਖਬੀਰ ਐਮ ਸੀ ਆਏ ਤੇ ਉਹਨਾਂ ਨੇ ਕਿਹਾ ਵੀ ਕੁਛ ਡਰਾਈਵਰਾਂ ਨੂੰ ਅਸੀਂ ਬੁਲਾਇਆ ਵੀ ਤੁਸੀਂ ਆ ਜਾਓ, ਤੁਸੀਂ ਟਰੈਕਟਰ ਲੈ ਜਾਓ, ਬੀਬੀਆਂ ਕੂੜਾ ਪਾ ਦੇਣਗੀਆਂ, ਵੀ ਸ਼ਹਿਰ ਦੇ ਵਿੱਚ ਸਮੈਲ ਫੈਲ ਰਹੀ ਆ, ਵੀ ਫੋਨ ਆ ਰਹੇ ਆ ਸਾਨੂੰ ਬਹੁਤ। ਤੇ ਉਹ ਵਿਰੋਧ ਕਰਦੇ ਹੋਏ ਅਸੀਂ ਉਹਨਾਂ ਨੂੰ ਵੀ ਸਮਝਾਇਆ ਵੀ ਤੁਹਾਡੇ ਅਸੀਂ ਹੱਕ 'ਚ ਹਮੇਸ਼ਾ ਹੀ ਖੜ੍ਹੇ ਹਾਂ। ਹੁਣ ਉਹਨਾਂ ਦਾ ਮਤਾ ਅੱਗੇ ਪੈਣਾ ਗਿਆਰ੍ਹਵੇਂ ਮਹੀਨੇ ਦੇ ਵਿੱਚ ਰੈਗੂਲਰ ਕਰਨ ਦਾ, ਅਸੀਂ ਉਹਨਾਂ ਨੂੰ ਉਹ ਵੀ ਕਿਹਾ ਸੀਗਾ ਵੀ ਅਸੀਂ ਤੁਹਾਡਾ ਪਾ ਦਿਆਂਗੇ, ਕੋਈ ਦਿੱਕਤ ਨਹੀਂ। ਅਸੀਂ ਤਾਂ ਹਰ ਸਾਲ ਉਹਨਾਂ ਨੂੰ ਜਦੋਂ ਵੀ ਐਕਸਟੈਂਡ ਕਰਦੇ ਆਏ ਆ ਮਤ ਮਤਿਆਂ ਨੂੰ, ਉਹਨਾਂ ਦਾ ਪੀਰੀਅਡ ਚੱਲਦਾ ਜਿਹੜੇ ਬੰਦੇ ਅਸੀਂ ਕਰੇ ਸੀਗੇ ਰੈਗੂਲਰ, ਪਰ ਉਹਨਾਂ ਦੇ ਵਿੱਚ ਪਤਾ ਨਹੀਂ ਇਹ ਪੂਰੇ ਪੰਜਾਬ 'ਚ ਹੜਤਾਲ ਨਹੀਂ ਕਰੀ ਹੋਈ, ਉਹ ਰੋਪੜ ਡਿਸਟ੍ਰਿਕਟ ਦੇ ਵਿੱਚ ਹੈਗੀ ਆ। ਜਦ ਕਿ ਮੈਂ ਹੁਣੇ ਫੋਨ 'ਤੇ ਕਿਸੇ ਨਾਲ ਮੇਰੀ ਗੱਲ ਹੋਈ, ਮੈਂ ਮੋਰਿੰਡੇ ਈਓ ਸਾਹਿਬ ਨੂੰ ਪੁੱਛਿਆ, ਉੱਥੇ ਵੀ ਜਿਹੜੇ ਪੱਕੇ ਬੰਦੇ ਆ ਜਾਂ ਕੰਟੈਕਟ ਬੇਸ 'ਤੇ ਹੋਏ ਆ, ਉਹ ਕੰਮ ਵਰਕ 'ਤੇ ਚਲੇ ਗਏ ਨੇ ਤੇ ਕੁਝ ਆਊਟਸੋਰਸ ਜੋ ਠੇਕੇਦਾਰ ਦੇ ਥਰੂ ਭਰਤੀ ਆ, ਉਹ ਬੰਦੇ ਕੰਮ 'ਤੇ ਨਹੀਂ ਗਏ, ਉਹ ਬੈਠੇ ਆ। ਬਾਕੀ ਸਾਰੇ ਮੋਰਿੰਡੇ ਵੀ ਕੰਮ ਕਰਨ 'ਤੇ ਚਲੇ ਗਏ। ਉਹੀ ਅਸੀਂ ਇਹਨਾਂ ਨੂੰ ਵਾਰ-ਵਾਰ ਬੇਨਤੀ ਕਰਦੇ ਆ ਵੀ ਤੁਸੀਂ ਕੰਮ 'ਤੇ ਚਲੇ ਜਾਓ, ਪਰ ਉਹ ਕਈ ਬੰਦੇ ਇੱਦਾਂ ਦੇ ਵਿੱਚ ਰਾਜਨੀਤੀ ਕਰਦੇ ਆ, ਸ਼ਾਇਦ ਉਹਨਾਂ ਦਾ ਨਹੀਂ, ਐਮ ਸੀ ਨਹੀਂ ਕੋਈ ਰਾਜਨੀਤੀ ਕਰਦਾ ਵੈਸੇ ਵੀ, ਸਾਰੇ ਐਮ ਸੀ ਤਾਂ ਅਸੀਂ ਸਾਰੇ ਤੇਰ੍ਹਾਂ ਦੇ ਤੇਰ੍ਹਾਂ, ਚਾਹੇ ਸਾਡੇ ਵੀਹ ਤਰ੍ਹਾਂ ਦੇ ਵਖਰੇਵੇ ਹੋਣ, ਪਰ ਉਹ ਸਾਰੇ ਐਗਰੀ ਆ। ਅਤੇ ਇਹਨਾਂ ਦੇ ਵਿੱਚ ਹੀ ਆਪਸ ਦੇ ਵਿੱਚ ਬਣੇ ਹੋਏ ਆ ਧੜੇ, ਉਹ ਉਹ ਕਰੀ ਜਾਂਦੇ ਆ ਰਾਜਨੀਤੀ, ਕਦੇ ਵੀ ਅਸੀਂ ਉੱਥੋਂ ਪੁੱਛਾਂਗੇ। ਅਤੇ ਇਸ ਗੱਲ ਕਰਕੇ ਅਸੀਂ ਤਾਂ ਹੁਣ ਵੀ ਇਹਨਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਤੁਸੀਂ ਆਪਣਾ ਕੰਮ 'ਤੇ ਚਲੇ ਜਾਓ, ਅਸੀਂ ਤੁਹਾਡੇ ਨਾਲ ਆ ਹਮੇਸ਼ਾ। ਪਰ ਹੁਣ ਅਸੀਂ ਜਵਾਬ ਦੇ ਤੇਰ੍ਹਾਂ ਦੇ ਤੇਰ੍ਹਾਂ ਬੰਦੇ ਸ਼ਹਿਰ ਦੇ ਜਵਾਬ, ਤਿਉਹਾਰਾਂ ਦਾ ਸੀਜ਼ਨ ਚੱਲਦਾ, ਸ਼ਹਿਰ ਨੂੰ ਵੀ ਅਸੀਂ ਜਵਾਬਦੇਹ ਹਾਂ। ਜਿੱਥੇ ਇਹਨਾਂ ਨੂੰ ਇਹਨਾਂ ਦੇ ਹੱਕ ਦੇ ਲੈਣੇ ਤਾਂ ਜਿਨ੍ਹਾਂ ਨੇ ਸਾਨੂੰ ਚੁਣ ਕੇ ਭੇਜਿਆ, ਅਸੀਂ ਉਹਨਾਂ ਨੂੰ ਵੀ ਜਵਾਬ ਦੇਣਾ।
ਹੂੰ।
ਅਤੇ ਇਸ ਗੱਲ ਕਰਕੇ ਵੀ ਇਹ ਸਾਡੀ ਗੱਲ ਨੂੰ ਮੰਨਦੇ ਨਹੀਂ ਹੈਗੇ, ਪਰ ਅਸੀਂ ਇਹਨਾਂ ਨੂੰ ਜਿਹੜੇ ਬੀਬੀਆਂ ਕੰਮ 'ਤੇ ਕਰਨ ਆਉਣ ਨੂੰ ਤਿਆਰ ਹੋ ਗਈਆਂ, ਅਸੀਂ ਉਹਨਾਂ ਨੂੰ ਵੀ ਸ਼ਲਾਘਾ ਦਿੰਦੇ ਹਾਂ ਵੀ ਜਿਨ੍ਹਾਂ ਨੇ ਤਿਉਹਾਰਾਂ ਦਾ ਸੀਜ਼ਨ ਚੱਲਦਾ ਵੀ ਉਹ ਸ਼ਹਿਰ ਦੇ ਵਿੱਚ ਅਸੀਂ ਕਿਹਾ ਬਾਜ਼ਾਰ ਤਾਂ ਕਮ ਸੇ ਕਮ ਸਾਫ਼ ਕਰੋ ਅਤੇ ਘਰਾਂ ਦਾ ਜਿੰਨਾ ਵੀ ਹੋ ਸਕਿਆ ਉਨਾ ਕਰੋ, ਪਰ ਹੁਣ ਉਹਨਾਂ ਨੇ ਬਾਹਰ ਜਿੰਦਰਾ ਮਾਰ ਕੇ ਬਹਿ ਗਏ, ਨਾ ਸਾਨੂੰ ਬਾਹਰ ਜਾਣ ਦਿੰਦੇ ਆ, ਨਾ ਨਾ ਦੂਜੇ ਜਿਹੜੇ ਬੀਬੀਆਂ ਕੰਮ ਕਰਨਾ ਚਾਹੁੰਦੀਆਂ ਉਹਨਾਂ ਨੂੰ ਕੰਮ ਕਰਨ ਦੇਣਾ ਚਾਹੁੰਦੇ ਨੇ। ਜਿਨ੍ਹਾਂ ਦੇ ਵਿੱਚ ਚਾਰ ਪੱਕੇ ਮੁਲਾਜ਼ਮ ਨੇ ਅਤੇ ਕੁਛ ਪੰਜ ਸੱਤ ਬੀਬੀਆਂ ਜਿਨ੍ਹਾਂ ਨੂੰ ਅਸੀਂ ਕੰਟੈਕਟ 'ਤੇ ਕੀਤਾ ਹੋਇਆ, ਜਿਨ੍ਹਾਂ ਦਾ ਤਿੰਨ ਸਾਲ ਦੇ ਪੀਰੀਅਡ ਦੇ ਵਿੱਚ ਚੱਲਦੀਆਂ, ਉਹਨਾਂ ਨੂੰ ਵੀ ਨਹੀਂ ਕੰਮ ਕਰਨ ਦਿੱਤਾ ਜਾ ਰਿਹਾ। ਅਤੇ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਹੁਣ ਤੁਹਾਡੇ ਮਾਧਿਅਮ ਦੇ ਰਾਹੀਂ ਵੀ ਵੀ ਸ਼ਹਿਰ ਦੇ ਵਿੱਚ ਬਹੁਤ ਗੰਦਗੀ ਫੈਲ ਗਈ, ਕਿਸੇ ਤਰ੍ਹਾਂ ਦੀ ਬਿਮਾਰੀ ਨਾ ਫੈਲ ਜਾਵੇ, ਤੁਸੀਂ ਉਹਨਾਂ ਨੂੰ ਵਰਕ ਕਰਨ ਦਿਓ। ਅਤੇ ਅਸੀਂ ਤਾਂ ਤੁਹਾਡੇ ਨਾਲ ਹੀ ਹਾਂ ਹਮੇਸ਼ਾ, ਕਦੇ ਵੀ ਤੁਹਾਡੇ ਨਾਲ ਅਸੀਂ ਉਹ ਨਹੀਂ ਕੀਤਾ ਵੀ ਤੁਹਾਡਾ ਜਦੋਂ ਤੁਸੀਂ ਇਹਨਾਂ ਨੇ ਪਿਛਲੇ ਸਾਲ ਇਹਨਾਂ ਨੇ ਸਾਨੂੰ ਮਤਾ ਪਾਉਣ ਨੂੰ ਕਿਹਾ ਵੀ ਸਾਡਾ ਰੈਗੂਲਰ ਕਰਨ ਦਾ, ਜਦੋਂ ਕਿ ਕੁਛ ਬੰਦੇ ਸ਼ਰਾਰਤੀ ਵੀ ਸੀਗੇ ਵਿੱਚ ਜਿਨ੍ਹਾਂ ਦੇ ਵਿਰੁੱਧ ਸਾਡੇ ਕੋਲ ਬਹੁਤ ਸ਼ਿਕਾਇਤ ਆ ਆਈਆਂ ਹੋਈਆਂ ਸੀ, ਅਸੀਂ ਤਾਂ ਉਹਨਾਂ ਨਾਲ ਵੀ ਵਿਤਕਰਾ ਨਹੀਂ ਕਰਿਆ, ਅਸੀਂ ਉਹਨਾਂ ਨੂੰ ਵੀ ਉੱਦਾਂ ਹੀ ਕਰਤਾ ਜਿਨ੍ਹਾਂ ਦੀਆਂ ਬਹੁਤ ਸਾਡੇ ਕੋਲ ਕੰਪਲੇਂਟ ਸੀਗੀਆਂ, ਪਰ ਅਸੀਂ ਉਹਨਾਂ ਬਾਰੇ ਵੀ ਕਦੇ ਉਹਨਾਂ ਨੂੰ ਵੀ ਉੱਦਾਂ ਹੀ ਕਰਤਾ ਜਿੱਦਾਂ ਅੜਤਾਲੀ ਦੇ ਅੜਤਾਲੀ ਹੀ ਜੋ ਪਿੱਛੋਂ ਚਲੇ ਆਉਂਦੇ ਉੱਦਾਂ ਹੀ ਕਰ ਦਿੱਤਾ। ਅਤੇ ਹੁਣ ਸਾਡੇ ਤਾਂ ਇਹੀ ਬੇਨਤੀ ਆ, ਲਾਸਟ ਦੇ ਵਿੱਚ ਕਰਦਾ ਵੀ ਜਿਹੜੇ ਬੰਦਿਆਂ ਵੀ ਤਿਉਹਾਰਾਂ ਦਾ ਸੀਜ਼ਨ ਚੱਲਦਾ, ਸ਼ਹਿਰ ਨੂੰ ਆਪਾਂ ਸਾਫ਼ ਰੱਖੀਏ। ਅਸੀਂ ਤਾਂ ਨਾ ਤੁਹਾਡੇ ਪਹਿਲਾਂ ਵਿਰੁੱਧ ਸੀ ਨਾ ਅੱਜ ਵਿਰੁੱਧ ਆ, ਜਦੋਂ ਤੁਹਾਨੂੰ ਸਾਡੀ ਲੋੜ ਪਊਗੀ ਅਸੀਂ ਹਾਜ਼ਰ ਹੋਵਾਂਗੇ, ਪਰ ਹੁਣ ਤੁਹਾਨੂੰ ਸਾਡਾ ਸਹਿਯੋਗ ਕਰਨ ਦੀ ਸ਼ਹਿਰ ਵਾਸੀਆਂ ਵੱਲੋਂ ਮੈਂ ਅਪੀਲ ਕਰਦਾ ਇਹਨਾਂ ਨੂੰ ਸਾਰਿਆਂ ਨੂੰ ਵੀ ਸਾਫ਼ ਸਫਾਈ ਦੇ ਆਪਾਂ ਕੰਮ 'ਤੇ ਚਲੇ ਜਾਈਏ। ਅਤੇ ਸਾ ਤਿਉਹਾਰਾਂ ਦਾ ਸੀਜ਼ਨ ਚੱਲਦਾ, ਪੰਜ ਸੱਤ ਦਿਨ ਦੁਸਹਿਰਾ, ਫਿਰ ਹੋਰ ਤਿਉਹਾਰ ਚੱਲ ਪੈਣੇ, ਫਿਰ ਦੀਵਾਲੀ ਆਈ ਆ।
ਪ੍ਰਸ਼ਾਸਨ ਨਾਲ ਕਿਸੇ ਨਾਲ ਗੱਲ ਹੋਈ, ਜਿਵੇਂ ਐਸ ਡੀ ਐਮ ਸਾਹਿਬ ਆ ਜੀ?
ਪ੍ਰਸ਼ਾਸਨ ਨਹੀਂ, ਐਸ ਡੀ ਐਮ ਸਾਹਿਬ ਨਾਲ ਨਹੀਂ, ਮੇਰੀ ਹੁਣ ਈ ਓ ਸਾਹਿਬ ਨਾਲ ਗੱਲ ਹੋਈ ਸੀ, ਕਹਿੰਦੇ ਮੈਂ ਆਉਣਾ ਅਤੇ ਆਪਾਂ ਕਰਦੇ ਹਾਂ, ਕਿਉਂਕਿ ਜੀ ਇਹ ਸਾਡੇ ਪਰ ਵੀ ਪ੍ਰੈਸ਼ਰ ਆ, ਸ਼ਹਿਰ ਦੇ ਬਹੁਤ ਜ਼ਿਆਦਾ ਫੋਨ ਆਉਂਦੇ, ਹਰ ਐਮ ਸੀ ਨੂੰ ਆਉਂਦਾ, ਘਰਾਂ ਦੇ ਵਿੱਚ ਢੇਰ ਲੱਗ ਚੁੱਕੇ ਨੇ, ਕੂੜਾ ਸੁੱਟਣ ਨੂੰ ਕੋਈ ਜਗ੍ਹਾ ਨਹੀਂ ਹੈਗੀ ਸਾਡੇ, ਇਹਦੇ ਕਰਕੇ ਬੜੀ ਪਰੇਸ਼ਾਨੀ ਚੱਲ ਰਹੀ ਆ ਅਤੇ ਕੋਈ ਨਾ ਕੋਈ ਹੱਲ ਜ਼ਰੂਰ ਕੱਢਾਂਗੇ, ਜ਼ਰੂਰ ਜ਼ਰੂਰ ਨਿਕਲੂਗਾ ਜੀ, ਕੋਈ ਨਾ ਕੋਈ ਹੱਲ ਨਿਕਲੂਗਾ।
ਛੇਤੀ ਕੋਈ ਹੱਲ ਹੋਣ ਦੀ ਹੈ?
ਪਰ ਇਹਨਾਂ ਨੂੰ ਮੈਂ ਦੁਬਾਰਾ ਤੋਂ ਫੇਰ ਬੇਨਤੀ ਕਰਦਾ ਵੀ ਅਸੀਂ ਤੁਹਾਡੇ ਨਾਲ ਆ, ਪਰ ਵੀ ਤੁਸੀਂ ਕੋਈ ਇੱਦਾਂ ਦਾ ਸਟੈਪ ਨਾ ਚੱਕਿਓ ਵੀ ਜਿਹਦੇ ਨਾਲ ਕੋਈ ਸਾਡਾ ਵੀ ਸ਼ਹਿਰ 'ਚ ਨੁਕਸਾਨ ਹੋਵੇ, ਤੁਹਾਡਾ ਵੀ ਹੋਵੇ।
ਠੀਕ ਹੈ, ਧੰਨਵਾਦ ਜੀ, ਧੰਨਵਾਦ। ਹਾਂਜੀ ਐਮ ਸੀ ਸਾਹਿਬ, ਇਹ ਜਿਹੜਾ ਧਰਨਾ ਚੱਲ ਰਿਹਾ ਪਿਛਲੇ ਦਸ ਗਿਆਰਾਂ ਦਿਨਾਂ ਤੋਂ ਜੀ, ਇਹਦੇ ਬਾਰੇ ਕੀ ਵਿਚਾਰ ਹੈ ਜੀ ਤੁਹਾਡੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਮੁੱਦੇ 'ਤੇ ਆਪਣੀ ਕਵਰੇਜ ਕਰ ਰਹੇ ਆ। ਅਤੇ ਜਿਹੜਾ ਇਹ ਮੁੱਦਾ ਹੈ, ਇਹ ਸਫਾਈ ਕਰਮਚਾਰੀਆਂ ਦਾ, ਡਰਾਈਵਰਾਂ ਦਾ, ਤਕਰੀਬਨ ਫਾਇਰ ਬ੍ਰਿਗੇਡ ਦੇ ਹੋ ਗਏ, ਸੀਵਰੇਜ, ਸਾਰਿਆਂ ਦੇ ਵੱਲੋਂ ਹੈਗਾ, ਪਰ ਇੱਥੇ ਸਫਾਈ ਕਰਮਚਾਰੀ ਬੈਠੇ ਆ, ਇਹ ਆਪਣੀਆਂ ਮੰਗਾਂ ਨੂੰ ਲੈ ਕੇ ਬੈਠੇ ਆ। ਇਹਨਾਂ ਦੇ ਕੋਲ ਕਿਧਰੇ ਤੋਂ ਗੱਲ ਆਈ ਆ ਜਾਂ ਸਰਕਾਰ ਕੋਈ ਟੈਂਡਰ ਸਿਸਟਮ ਲਿਆ ਰਹੀ ਹੈ ਜਿਹਦੇ ਕਿ ਨਵੇਂ ਠੇਕੇਦਾਰਾਂ ਨੇ ਠੇਕਾ ਲੈਣਾ, ਪਰ ਉੱਥੇ ਇਹ ਗੱਲ ਦੱਸਣੀ ਵਾਜਬ ਬਣਦੀ ਆ ਕਿ ਠੇਕਾ ਉੱਥੇ ਹੀ ਹੋਣਾ ਜਿੱਥੇ ਦੇ ਹਾਊਸ ਨੇ, ਮੰਨ ਲਓ ਐਮ ਸੀਆਂ ਦਾ ਜਿਹੜਾ ਹਾਊਸ ਆ, ਤੇਰਾਂ ਐਮ ਸੀ ਚਮਕੌਰ ਸਾਹਿਬ ਦੇ, ਜਿਨ੍ਹਾਂ ਨੇ ਉਹ ਨੀਤੀ ਲਈ ਮਤਾ ਪਾ ਦਿੱਤਾ। ਚਮਕੌਰ ਸਾਹਿਬ ਨਗਰ ਕੌਂਸਲ ਨੇ ਕੋਈ ਅਜਿਹਾ ਮਤਾ ਨਹੀਂ ਪਾਇਆ ਜਿਹਦੇ ਨਾਲ ਕੋਈ ਅਜਿਹੀ ਟੈਂਡਰ ਸਥਿਤੀ ਜਿਹੜੀ ਟੈਂਡਰ ਆ ਉਹ ਲੱਗਣ, ਕਿਉਂਕਿ ਜਦੋਂ ਤੱਕ ਹਾਊਸ ਮਤਾ ਨਹੀਂ ਪਾਉਂਦਾ ਉਦੋਂ ਤੱਕ ਟੈਂਡਰ ਨਹੀਂ ਲੱਗਣਗੇ। ਜਦੋਂ ਟੈਂਡਰ ਹੀ ਨਹੀਂ ਲੱਗਣਾ ਤਾਂ ਕਿਵੇਂ ਨਵੀਂ ਜਿਹੜੀ ਨੀਤੀ ਆ ਉਸੇ ਲਾਗੂ ਹੋ ਸਕਦੀ ਆ।
ਇਸ ਲਈ ਬੈਠੇ ਆ, ਠੀਕ ਆ, ਇਹਨਾਂ ਦੇ ਹੱਕ ਆ, ਸੰਵਿਧਾਨਿਕ ਹੱਕ ਆ ਕਿ ਇਹ ਆਪਣਾ ਬੈਠ ਸਕਦੇ ਆ, ਆਪਣੀਆਂ ਮੰਗਾਂ ਲਈ ਬੈਠੇ ਆ। ਪਰ ਜਿਹੜੇ ਕਰਮਚਾਰੀ ਕੰਮ ਕਰਨਾ ਚਾਹੁੰਦੇ ਆ, ਉਹਨਾਂ ਨੂੰ ਵੀ ਕੰਮ ਕਰਨ ਦਾ ਅਧਿਕਾਰ ਆ, ਉਹਨਾਂ ਨੂੰ ਵੀ ਸੰਵਿਧਾਨ ਹੱਕ ਦਿੰਦਾ ਕਿ ਉਹ ਨਹੀਂ ਚਾਹੁੰਦੇ ਕਿ ਅਸੀਂ ਧਰਨੇ ਲਾਈਏ, ਉਹ ਚਾਹੁੰਦੇ ਆ, ਪਰ ਇਹ ਇਹ ਗੱਲ ਤੋਂ ਇਨਕਾਰੀ ਹੋਏ ਵੇ ਆ। ਆਪ ਤਾਂ ਬੈਠੀ ਬੈਠੇ ਆ, ਉਹਨਾਂ ਨੂੰ ਵੀ ਹੁਣ ਰਸਤਾ ਜਿਵੇਂ ਪਤਾ ਲੱਗਿਆ ਕਿ ਬਾਹਰ ਉਹਨਾਂ ਨੇ ਰਸਤਾ ਬੰਦ ਕਰ ਲਿਆ ਅਤੇ ਉਹਨਾਂ ਨੂੰ ਵੀ ਨਹੀਂ ਲੰਘਣ ਦੇ ਰਹੇ।
ਤੇ ਕਿੱਦਾਂ ਫਿਰ ਹੋ ਸਕਦਾ? ਦੇਖੋ, ਜਿੱਦਾਂ ਕਿ ਤਿਉਹਾਰ ਆ ਰਹੇ ਆ ਵੱਡੇ ਤੇ ਸ਼ਹਿਰ ਦੇ ਵਿੱਚ ਗੰਦਗੀ ਜਿਹੜੀ ਫੈਲ ਰਹੀ ਹੈ, ਲੋਕਾਂ ਨੂੰ ਬਿਮਾਰੀਆਂ ਲੱਗਣ ਦਾ ਵੀ ਖਤਰਾ ਜੀ।
ਬਿਲਕੁਲ, ਦੇਖੋ ਜੇ ਆਪਾਂ ਦੇਖਿਆ ਜਾਵੇ ਇਹਨਾਂ ਦਾ ਟਕਰਾਅ ਸਰਕਾਰ ਗੈਲ ਆ, ਸਰਕਾਰ ਦਾ ਟਕਰਾਅ ਏ। ਅਸੀਂ ਵੀ ਆਪਣੇ ਉੱਚ ਲੀਡਰ ਸਾਹਿਬਾਨ ਨੂੰ, ਐਮ ਐਲ ਏ ਸਾਹਿਬ ਨੂੰ ਇਹ ਇਹ ਚੀਜ਼ ਤੋਂ ਜਾਣੂ ਕਰਾ ਦਿੱਤਾ, ਉਹਨਾਂ ਦੇ ਆ ਕੇ ਮੰਗ ਪੱਤਰ ਵੀ ਲਿਆ ਅਤੇ ਉਹਨਾਂ ਨੇ ਉੱਪਰ ਵੀ ਗੱਲ ਕਰੀ ਹੈ ਕਿ ਉਹੀ ਗੱਲ ਘੁੰਮ ਕੇ ਆ ਜਾਂਦੀ ਹੈ ਕਿ ਜਿਹੜੀ ਕਮੇਟੀ ਨੇ ਮਤਾ ਪਾ ਦਿੱਤਾ ਉਹ ਕਮੇਟੀ 'ਚ ਟੈਂਡਰ ਲੱਗ ਰਹੇ ਆ, ਜਿੱਥੇ ਕਿਸੇ ਕਮੇਟੀ ਨੇ ਮਤਾ ਹੀ ਨਹੀਂ ਪਾਇਆ ਉੱਥੇ ਟੈਂਡਰ ਨਹੀਂ ਲੱਗਣੇ। ਸੋ ਇਹ ਆਪਣੇ ਬਾਕੀ ਜਿਹੜੀਆਂ ਕਮੇਟੀਆਂ ਉਹਨਾਂ ਦਾ ਸਾਥ ਦੇ ਰਹੇ ਆ। ਦੇਖੋ ਇਹਨਾਂ ਦੀ ਆਪਣੀ ਸੋਚ ਆ, ਇਹਨਾਂ ਨੇ ਸਾਥ ਦੇਣਾ ਨਹੀਂ ਦੇਣਾ ਇਹ ਇਹਨਾਂ ਦਾ ਨਿੱਜੀ ਫੈਸਲਾ, ਪਰ ਆਪਾਂ ਆਮ ਪਬਲਿਕ ਦਾ ਤਾਂ ਕੋਈ ਇਹਦੇ ਵਿੱਚ ਰੋਲ ਨਹੀਂ ਹੈਗਾ। ਪਿੰਡਾਂ ਵਿੱਚ, ਸੌਰੀ, ਸ਼ਹਿਰਾਂ ਦੇ ਚੌਂਕਾਂ ਵਿੱਚ ਅਤੇ ਘਰਾਂ ਵਿੱਚ ਲੋਕਾਂ ਦੇ ਬਾਲਟੀਆਂ ਭਰੀਆਂ ਪਈਆਂ ਕੂੜੇ ਦੀਆਂ, ਜਿਹਦੇ ਨਾਲ ਅੱਗੇ ਦੁਸਹਿਰਾ ਦੀਵਾਲੀ ਆ ਰਹੇ ਆ, ਹੋਰ ਤਿਉਹਾਰ ਆ ਜਿਹੜੇ ਸ਼ੁਰੂ ਹੋ ਗਿਆ ਸੀਜ਼ਨ ਤਿਉਹਾਰਾਂ ਦਾ, ਸੋ ਗੰਦਗੀ ਫੈਲੀ ਵੀ ਆ।
ਹੂੰ
ਇਹ ਇੱਕ ਕਿਸਮ ਦਾ ਆਪਾਂ ਬਿਮਾਰੀਆਂ ਨੂੰ ਸੱਦਾ ਦੇ ਰਹੇ ਹਾਂ, ਉਹਨਾਂ ਦਾ ਵੀ ਆਪਾਂ ਕੰਮ ਖਰਾਬ ਕਰ ਰਹੇ ਜਿਨ੍ਹਾਂ ਦਾ ਕੋਈ ਕਸੂਰ ਹੀ ਨਹੀਂ ਹੈ। ਆਮ ਪਬਲਿਕ ਦਾ ਇਹਦੇ 'ਚ ਕੋਈ ਕਸੂਰ ਨਹੀਂ ਹੈ, ਪਰ ਉਹ ਵੀ ਵਿੱਚ ਜਿੱਕਣਾ ਕਹਿੰਦੇ ਹੁੰਦੇ ਆ ਪੁੜਾਂ 'ਚ ਘੁਣ ਦੀ ਤਰ੍ਹਾਂ ਪਿਸ ਰਹੇ ਹੋ।
ਤੇ ਇਹ ਜਿਵੇਂ ਹੁਣ ਆਪਣਾ ਦੋ ਤਰੀਕ ਦਾ ਦੁਸਹਿਰੇ ਦਾ ਤਿਉਹਾਰ ਆ ਰਿਹਾ ਬਹੁਤ ਵੱਡਾ, ਤੇ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਬਹੁਤ ਵੱਡੇ ਲੈਵਲ 'ਤੇ ਮਨਾਇਆ ਜਾਂਦਾ, ਤੇ ਫਿਰ ਉੱਦਣ ਸੰਗਤਾਂ ਬਹੁਤ ਬਾਹਰੋਂ ਆਉਂਦੀਆਂ, ਤੇ ਫਿਰ ਉੱਦਣ ਵੀ ਜੇ ਇੱਦਾਂ ਦੀ ਗੰਦਗੀ ਹੋਊਗੀ ਤੇ ਸ਼ਹਿਰ ਦਾ ਨਾਮ ਤੇ ਕਹਿੰਦਾ ਵਾ ਸੰਗਤ ਦੇ ਵਿੱਚ ਇੱਕ ਗਲਤ ਮੈਸੇਜ ਜਾਂਦਾ, ਤੇ ਉਹਨੂੰ ਲੈ ਕੇ ਕੋਈ ਡੀ ਸੀ ਸਾਹਿਬ ਨਾਲ ਕੋਈ ਗੱਲਬਾਤ ਹੋਈ?
ਬਿਲਕੁਲ ਜੀ, ਹਾਂ ਬਿਲਕੁਲ, ਅਸੀਂ ਉੱਚ ਅਧਿਕਾਰੀਆਂ ਦੇ ਧਿਆਨ 'ਚ ਵੀ ਇਹ ਗੱਲ ਲਿਆਵਾਂਗੇ, ਵੈਸੇ ਉਹਨਾਂ ਦੇ ਹੈ ਵੀ, ਪਰ ਜਿਹੜੀ ਇਹ ਯੂਨੀਅਨ ਹੈ, ਹੈ ਤਾਂ ਉਰੇ ਦੀ ਸਾਡੇ ਵੀਰ ਭਾਈ ਆ, ਸਾਡੀ ਭੈਣ ਭਰਾ ਹੈ, ਇਹਨਾਂ ਨਾਲ ਵੀ ਅਸੀਂ ਗੱਲ ਕਰਾਂਗੇ ਕਿ ਦੇਖੋ ਜੇ ਤੁਸੀਂ ਪ੍ਰੋਟੈਸਟ ਕਰ ਰਹੇ ਠੀਕ ਗੱਲ ਆ, ਪਰ ਜਿਹੜਾ ਇਹ ਸਾਂਝਾ ਤਿਉਹਾਰ ਆ ਦਰਬਾਰੇ ਖਾਲਸਾ ਦੁਨੀਆ ਭਰ ਵਿੱਚ ਮਸ਼ਹੂਰ ਹੈ ਚਮਕੌਰ ਸਾਹਿਬ ਦਾ, ਉਹਦੇ ਵਿੱਚ ਤੁਸੀਂ ਸਹਿਯੋਗ ਕਰੋ।
ਠੀਕ। ਹੂੰ ਹੂੰ
ਘੱਟੋ ਘੱਟ ਜਿਹੜੇ ਆਮ ਸਾਡੇ ਧਾਰਮਿਕ ਸਥਾਨ ਆ ਉਹਨਾਂ ਦੇ ਲਾਗ ਚੌਂਕਾਂ 'ਚ ਜਿਹੜੀ ਇਹ ਸਫਾਈ ਹੋ ਜਾਵੇ।
ਚਲੋ ਠੀਕ ਹੈ ਜੀ, ਧੰਨਵਾਦ ਜੀ। ਇਹ ਮੁਲਾਜ਼ਮ ਆ ਜੀ ਜਿਹੜੇ ਕੰਮ ਕਰਨਾ ਚਾਹੁੰਦੇ ਆ, ਪਰ ਇਹਨਾਂ ਨੂੰ ਵੀ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ, ਕਿਉਂਕਿ ਇਸ ਟਾਈਮ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਜਿਹੜੀ ਗੰਦਗੀ ਆ ਬਹੁਤ ਜ਼ਿਆਦਾ ਫੈਲ ਚੁੱਕੀ ਆ। ਹੋਰ ਦੋ ਚਾਰ ਦਿਨ ਲੰਘ ਗਏ ਤੇ ਬਿਮਾਰੀਆਂ ਫੈਲਣ ਦਾ ਪੂਰਾ ਪੂਰਾ ਖਤਰਾ ਹੈ। ਤੇ ਆਪਾਂ ਇਹਨਾਂ ਨਾਲ ਗੱਲ ਕਰਦੇ ਆ ਵੀ ਇਹ ਕੰਮ ਕਰਨਾ ਚਾਹੁੰਦੇ ਆ ਤੇ ਨਹੀਂ ਕਰਨਾ ਚਾਹੁੰਦੇ।
ਅਸੀਂ ਕਰਨਾ ਹੈ ਕੰਮ, ਸਾਡਾ ਨਹੀਂ ਸਰਦਾ ਹੈਗਾ। ਅਸੀਂ ਤਾਂ ਇੰਨੇ ਇੰਨੇ ਕਰਜ਼ੇ 'ਚ ਡੁੱਬੇ ਹੋਏ ਹੈਗੇ ਵੀ ਅਸੀਂ ਕੰਮ ਕਰਨਾ ਚਾਹੁੰਦੇ ਹੈਗੇ।
ਤੁਸੀਂ ਕੰਮ ਕਰਨਾ ਚਾਹੁੰਦੇ ਆ?
ਸਾਡੇ ਨਾਲ ਇਹ ਧੱਕਾ ਕਰਦੇ ਹੈਗੇ, ਸਾਨੂੰ ਬਾਹਰ ਨਹੀਂ ਨਿਕਲਣ ਦਿੰਦੇ ਹੈਗੇ।
ਹਾਂਜੀ, ਨਹੀਂ ਜੀ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਜੀ ਨਾਲੇ ਜੀ ਇਹ।
ਅੱਛਾ, ਤੁਹਾਨੂੰ ਕੰਮ ਕਰਨ ਨਹੀਂ ਦੇ ਰਹੇ ਜਿਹੜੇ ਕੱਚੇ ਮੁਲਾਜ਼ਮ ਆ, ਉਹ ਨਹੀਂ ਕੰਮ ਕਰਨ ਦੇ ਰਹੇ, ਤੇ ਤੁਸੀਂ ਕੰਮ ਕਰਨ ਨੂੰ ਤਿਆਰ ਆ?
ਹਾਂਜੀ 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 ਹਾਂਜੀ, ਅਸੀਂ ਕੰਮ ਕਰਨ ਨੂੰ ਤਿਆਰ ਹੈ ਜੀ।
ਚਲੋ
ਤਨਖਾਹ ਤਾਂ ਸਾਨੂੰ ਮਿਲੀ ਜਾਂਦੀ ਹੈ ਜੀ ਟਾਈਮ ਪਰ ਜੀ।
ਠੀਕ ਹੈ ਜੀ। ਤੇ ਤੁਸੀਂ ਤੁਸੀਂ ਕੰਮ ਕਰਨਾ ਚਾਹੁੰਦੇ ਆ ਜੀ?
ਹਾਂਜੀ। ਹਾਂਜੀ, ਅਸੀਂ ਕੰਮ ਕਰਨਾ ਚਾਹੁੰਦੇ ਕਿਉਂਕਿ ਜੀ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਜੀ, ਅਸੀਂ ਇਹ ਇਸ ਧਰਤੀ 'ਤੇ ਅਸੀਂ ਗੰਦਗੀ ਨਹੀਂ ਫੈਲਣਾ ਚਾਹ ਫੈਲਾਉਣਾ ਚਾਹੁੰਦੇ ਜੀ।
ਠੀਕ ਹੈ ਜੀ, ਠੀਕ ਹੈ, ਧੰਨਵਾਦ।
ਹਾਂਜੀ ਹਾਂ, ਇਸ ਕਰਕੇ ਸਾਨੂੰ ਇਹ ਹੈ ਕਿ ਜੀ ਜਿੰਨੀ ਸਫਾਈ ਹੋ ਸਕੇ ਜੀ ਉਨੇ ਵੱਧ ਤੋਂ ਵੱਧ।
ਹੁਣ ਦੁਸਹਿਰਾ ਵੀ ਆ ਗਿਆ ਜੀ, ਹਾਂਜੀ, ਤਾਂ ਕਰਕੇ ਤਿਉਹਾਰ।
ਹਾਂਜੀ ਹਾਂ। ਪਬਲਿਕ ਜੀ ਇਸ ਗੱਲ 'ਤੇ ਤਾਂ ਜੀ ਹੁਣ ਵੀ ਜਿਵੇਂ ਸ਼ਹਿਰ ਦੇ ਵਿੱਚ ਗੰਦਗੀ ਫੈਲ ਰਹੀ ਹੈ ਜੀ। ਹਾਂਜੀ।
ਠੀਕ ਹੈ ਜੀ।
ਹਾਂਜੀ।